ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਤਾਜ਼ਾ ਹਾਲਾਤ ਦੇਖੇ ਜਾਣ ਤਾਂ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਪਹਾੜੀ ਖੇਤਰਾਂ ਵਿੱਚ ਇੱਕਾ ਦੁੱਕਾ ਜਿਹੜੇ ਸਿਸਟਮ ਨੇ ਉਹ ਬੱਦਲਵਾਈ ਦੇ ਰੂਪ ਵਿੱਚ ਜਾਂ ਫਿਰ ਆਪਾਂ ਕਹਿ ਲਈਏ ਕਿ ਬਰਫ਼ਬਾਰੀ ਦੇ ਰੂਪ ਵਿੱਚ ਦਿਖਾਈ ਦੇ ਰਹੇ ਨੇ। ਵੈਸੇ ਕੋਈ ਵੀ ਹਲਚਲ ਪੰਜਾਬ ਦੇ ਮੌਸਮ ਵਿੱਚ ਦਿਖਾਈ ਨਹੀਂ ਦੇ ਰਹੀ। ਸਵੇਰ ਤੋਂ ਹੀ ਪੰਜਾਬ ਦੇ ਵਿੱਚ ਪੱਛਮੀ ਹਵਾ ਦਾ ਜ਼ੋਰ ਹੈ। ਲਗਾਤਾਰ ਪੱਛਮੀ ਹਵਾ ਚੱਲਣ ਦੇ ਕਾਰਨ ਧੁੱਪ ਵੀ ਪੰਜਾਬ ਦੇ ਵਿੱਚ ਠੀਕ ਠਾਕ ਦਿਖਾਈ ਦੇ ਰਹੀ ਹੈ। ਠੰਡ ਦੇ ਵਿੱਚ ਅਗਰ ਗੱਲ ਕਰੀਏ, ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ। ਸਵੇਰ ਦਾ ਤਾਪਮਾਨ ਜਿਹੜਾ ਤੜਕੇ ਸਵੇਰੇ ਹੁਣ 9-10 ਡਿਗਰੀ ਤੱਕ ਹੁੰਦਾ ਦਿਖਾਈ ਦੇ ਰਿਹਾ, ਮਹਿਸੂਸ ਜੋ ਹੋ ਰਿਹਾ। ਵੈਸੇ ਜਿਹੜਾ ਤਾਪਮਾਨ ਹੈ ਉਹ 11 ਡਿਗਰੀ, 12 ਡਿਗਰੀ ਸਵੇਰੇ ਸਵੇਰੇ ਬਣਿਆ ਹੋਇਆ। ਤੁਹਾਡੇ ਇਲਾਕੇ 'ਚ ਕੀ ਹਾਲਾਤ ਨੇ, ਤੁਸੀਂ ਵੀ ਕਮੈਂਟ ਕਰ ਸਕਦੇ ਹੋ। ਚੈਨਲ 'ਤੇ ਅਗਰ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਸਬਸਕ੍ਰਾਈਬ ਕਰ ਦਿਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਪੰਜਾਬ ਦੇ ਵਿੱਚ ਫਿਲਹਾਲ ਇਸੇ ਤਰੀਕੇ ਨਾਲ ਬਣੇ ਰਹਿਣਗੇ, ਪੱਛਮੀ ਹਵਾ ਹੀ ਚੱਲਦੀ ਰਹੇਗੀ ਤੇ ਰਾਤ ਦੇ ਸਮੇਂ ਜਿਹੜਾ ਐਵਰੇਜ ਤਾਪਮਾਨ ਤੜਕੇ 3-4 ਤੋਂ ਲੈ ਕੇ 5 ਵਜੇ ਤੱਕ ਜਿਹੜਾ ਉਹ 9-10 ਡਿਗਰੀ ਤੱਕ ਆਉਂਦਾ ਦਿਖਾਈ ਦੇ ਰਿਹਾ। ਪਰ ਅਗਰ ਗੱਲ ਕਰੀਏ ਸਵੇਰੇ ਸਵੇਰੇ ਤਾਂ ਮੌਸਮ ਥੋੜ੍ਹਾ ਬਹੁਤ ਧੁੰਦ ਦੇ ਹਾਲਾਤ ਵੀ ਕਿਸੇ ਕਿਸੇ ਇਲਾਕੇ 'ਚ ਦੇਖੇ ਜਾ ਸਕਦੇ ਨੇ। ਅੱਜ ਰਾਤ ਪੰਜਾਬ ਦਾ ਮੌਸਮ ਸਾਫ਼ ਹੈ, ਬੱਦਲਬਾਈ ਤੇ ਕਿਸੇ ਤਰੀਕੇ ਦੀ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। ਤਾਰੇ ਅਤੇ ਅਸਮਾਨ ਜਿਹੜਾ ਇਹ ਸਾਫ਼ ਹੀ ਬਣਦਾ ਹੋਇਆ ਅੱਜ ਰਾਤ ਦਿਖਾਈ ਦੇ ਰਿਹਾ ਹੈ। ਬਾਕੀ ਇਸ ਤੋਂ ਇਲਾਵਾ ਕੋਈ ਵੱਡੀ ਹਲਚਲ ਨਹੀਂ ਹੈ। ਕੋਸ਼ਿਸ਼ ਕਰਾਂਗੇ ਰਾਤ ਨੂੰ 8:30 ਵਜੇ ਦੇ ਨੇੜੇ ਤੇੜੇ ਲਾਈਵ ਆਉਣ ਦੀ ਤੇ ਲਾਈਵ ਦੇ ਵਿੱਚ ਪ੍ਰੋਪਰ ਜਾਣਕਾਰੀ ਸਾਂਝੀ ਕਰਾਂਗੇ ਕਿ ਕੀ ਕੀ ਹਾਲਾਤ ਪੰਜਾਬ ਦੇ ਅੱਜ ਰਾਤ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ ਤੇ ਆਉਂਦੇ ਦਿਨਾਂ ਵਿੱਚ ਵੀ ਜਾਣਕਾਰੀ ਸਾਂਝੀ ਕਰਾਂਗੇ। ਤੇ ਇਸ ਤੋਂ ਇਲਾਵਾ ਕੋਈ ਹੋਰ ਅਗਰ ਹਲਚਲ ਹੋਈ ਤਾਂ ਉਹ ਵੀਡੀਓ ਜਾਣਕਾਰੀ ਰਾਹੀਂ ਸਾਂਝੀ ਕਰਾਂਗੇ ਤੁਹਾਡੇ ਤੱਕ। ਬਣੇ ਰਹੋ ਚੈਨਲ Weather Updates Today ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।